ਅੱਛਾ, ਜਿੰਨੇ ਵੀ ਆਪਣੇ ਇੰਡੀਅਨ ਰਿਸ਼ਤੇਦਾਰ ਹੁੰਦੇ ਆ, ਮਾਸੀਆਂ, ਚਾਚੀਆਂ, ਭੂਆ, ਤਾਈਆਂ, ਇਹ ਸਾਰਿਆਂ ਨੂੰ ਇੱਕੋ ਹੀ ਕੰਪਲੇਨ ਰਹਿੰਦੀ ਆ ਸਾਡੇ ਮਾਂ-ਬਾਪ ਦੇ ਨਾਲ ਕਿ ਤੁਹਾਡੇ ਬੱਚੇ ਸਾਨੂੰ ਫੋਨ ਨਹੀਂ ਕਰਦੇ, ਕਿ ਇਹ ਲੋਕ ਸਾਨੂੰ ਭੁੱਲ ਗਏ ਆ, ਇਹਨਾਂ ਨੂੰ ਤੁਸੀਂ ਅਕਲ ਨਹੀਂ ਸਿਖਾਈ। ਹੁਣ ਮੈਂ ਇਹਨਾਂ ਸਾਰਿਆਂ ਨੂੰ ਇਹ ਗੱਲ ਪੁੱਛਣਾ ਚਾਹੁੰਦੀ ਆ ਕਿ ਸਾਡੇ ਮਾਂ-ਬਾਪ ਚਾਹੇ ਕਿਸੇ ਵੀ ਹਾਲਾਤ ਦੇ ਵਿੱਚ ਹੋਣ, ਤੁਹਾਡੇ ਬੱਚੇ ਕਿੰਨਾ ਕੁ ਕਾਲ ਕਰਦੇ ਆ ਸਾਡੇ ਮਾਂ-ਬਾਪ ਨੂੰ? ਕਿੰਨਾ ਕੁ ਉਹ ਲੋਕ ਪੁੱਛਦੇ ਆ ਸਾਡੇ ਮਾਂ-ਬਾਪ ਨੂੰ? ਜਦੋਂ ਵੀ ਉਹਨਾਂ ਦੇ ਉੱਤੇ ਕੋਈ ਮੁਸੀਬਤ ਆਉਂਦੀ ਆ, ਅਸੀਂ ਉਹਨਾਂ ਦੇ ਨਾਲ ਖੜ੍ਹਦੇ ਹਾਂ, ਪਰ ਤੁਹਾਡੇ ਬੱਚੇ ਤਾਂ ਉਹ ਵੀ ਨਹੀਂ ਕਰਦੇ। ਸੋ ਦੂਸਰਿਆਂ ਦੇ ਬੱਚਿਆਂ ਦੇ ਲਈ ਹਮੇਸ਼ਾ ਕੰਪਲੇਨਿੰਗ ਮੋਡ ਦੇ ਵਿੱਚ ਰਹਿਣਾ, ਹਮੇਸ਼ਾ ਉਹਨਾਂ ਦੀਆਂ ਚੁਗਲੀਆਂ ਕਰਨੀਆਂ, ਹਮੇਸ਼ਾ ਉਹਨਾਂ ਦੇ ਮਾਂ-ਬਾਪ ਦੇ ਦਿਮਾਗ ਭਰੀ ਜਾਣੇ ਕਿ ਤੁਹਾਡੇ ਬੱਚਿਆਂ ਨੂੰ ਅਕਲ ਨਹੀਂ ਹੈਗੀ, ਇਹ ਚੀਜ਼ਾਂ ਤੁਹਾਨੂੰ ਬੰਦ ਕਰ ਦੇਣੀਆਂ ਚਾਹੀਦੀਆਂ ਅਤੇ ਆਪਣੇ ਬੱਚਿਆਂ ਦੇ ਉੱਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ ਆ। ਉੱਪਰੋਂ ਦੀ ਸਾਡੇ ਮਾਂ-ਬਾਪ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਫਿਰ ਉਹ ਲੋਕ ਸਾਨੂੰ ਫੋਰਸ ਕਰਨ ਲੱਗ ਪੈਂਦੇ ਆ, ਤੁਸੀਂ ਉਹਨਾਂ ਨੂੰ ਫੋਨ ਕਰਿਆ ਕਰੋ, ਤੁਸੀਂ ਉਹਨਾਂ ਨੂੰ ਗੱਲ ਕਰਿਆ ਕਰੋ, ਉਹਨਾਂ ਦੇ ਨਾਲ ਗੱਲ ਕਰਿਆ ਕਰੋ। ਭਾਈ, ਜਦ ਉਹਨਾਂ ਦੇ ਬੱਚੇ ਤੁਹਾਨੂੰ ਕਾਲ ਨਹੀਂ ਕਰਦੇ ਕਿਸੇ ਮੁਸੀਬਤ ਦੇ ਵਿੱਚ, ਤਾਂ ਅਸੀਂ ਉਹਨਾਂ ਦੇ ਕੋਲੋਂ ਕੁਛ ਲੈ ਕੇ ਖਾਣਾ? ਐਵੇਂ ਨਾ ਆਪਣੇ ਬੱਚਿਆਂ ਨੂੰ ਹਮੇਸ਼ਾ ਡਾਊਨ ਕਰੀ ਜਾਇਆ ਕਰੋ ਆਪਣੇ ਰਿਸ਼ਤੇਦਾਰਾਂ ਦੇ ਕਹਿਣ ਦੇ ਉੱਤੇ। ਹਰ ਕੋਈ ਆਪਣਾ ਖਾਂਦਾ ਕਮਾਉਂਦਾ, ਅਗਰ ਕੋਈ ਸਿੱਧੇ ਮੂੰਹ ਦੇ ਨਾਲ ਮਿਲਦਾ ਉਹਨੂੰ ਮਿਲੋ। ਅਗਰ ਕੋਈ ਹਮੇਸ਼ਾ ਹੀ ਤੁਹਾਡੇ ਬੱਚਿਆਂ ਦੀ ਕੰਪਲੇਨ ਕਰਦਾ ਰਹਿੰਦਾ ਆ, ਤੁਹਾਨੂੰ ਪਤਾ ਵੀ ਆ ਉਹ ਇਨਸਾਨ ਚੰਗਾ ਨਹੀਂ, ਫਿਰ ਵੀ ਤੁਸੀਂ ਆਪਣੇ ਬੱਚਿਆਂ ਨੂੰ ਫੋਰਸਫੁਲੀ ਕਹਿੰਦੇ ਹੋ ਕਿ ਉਹਨਾਂ ਨੂੰ ਕਾਲ ਕਰ ਲਓ ਜੀ, ਉਹ ਹੌਸਪੀਟਲ ਦੇ ਵਿੱਚ ਆ ਜੀ, ਉਹ ਬਿਮਾਰ ਪਏ ਆ ਜੀ। ਬਸ ਇਹ ਚੀਜ਼ ਦੇਖਿਆ ਕਰੋ ਕਿ ਉਹਨਾਂ ਦੇ ਬੱਚੇ ਤੁਹਾਡੇ ਨਾਲ ਕੀ ਕਰਦੇ ਆ, ਕਿ ਉਹ ਵੀ ਤੁਹਾਨੂੰ ਕਦੇ ਕਾਲ ਕਰਦੇ ਆ? ਨਹੀਂ ਨਾ। ਉਹ ਆਪਣੇ ਬੱਚਿਆਂ ਨੂੰ ਤਾਂ ਕੰਟਰੋਲ ਕਰ ਨਹੀਂ ਸਕਦੇ, ਪਰ ਤੁਹਾਡਿਆਂ ਨੂੰ ਉਹ ਕੰਟਰੋਲ ਕਰਨਾ ਚਾਹੁੰਦੇ ਆ। ਖਿਆਲ ਰੱਖਿਆ ਕਰੋ, ਨਾ ਆਪਣੀ ਅਤੇ ਨਾ ਆਪਣੇ ਬੱਚਿਆਂ ਦੀ ਡੋਰ ਕਿਸੇ ਹੋਰ ਦੇ ਹੱਥ ਦੇ ਵਿੱਚ ਫੜਾਓ, ਇਹਨਾਂ ਨੇ ਨਹੀਂ ਕਦੇ ਵੀ ਬਦਲਣਾ। ਅੱਛਾ, ਜਿੰਨੇ ਵੀ ਆਪਣੇ ਇੰਡੀਅਨ ਰਿਸ਼ਤੇਦਾਰ ਹੁੰਦੇ ਆ, ਮਾਸੀਆਂ, ਚਾਚੀਆਂ, ਭੂਆ, ਤਾਈਆਂ, ਇਹ ਸਾਰਿਆਂ ਨੂੰ ਇੱਕੋ ਹੀ ਕੰਪਲੇਨ ਰਹਿੰਦੀ ਆ ਸਾਡੇ ਮਾਂ-ਬਾਪ ਦੇ ਨਾਲ ਕਿ ਤੁਹਾਡੇ ਬੱਚੇ ਸਾਨੂੰ ਫੋਨ ਨਹੀਂ ਕਰਦੇ, ਕਿ ਇਹ ਲੋਕ ਸਾਨੂੰ ਭੁੱਲ ਗਏ ਆ, ਇਹਨਾਂ ਨੂੰ ਤੁਸੀਂ ਅਕਲ ਨਹੀਂ ਸਿਖਾਈ। ਹੁਣ ਮੈਂ ਇਹਨਾਂ ਸਾਰਿਆਂ ਨੂੰ ਇਹ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਸਾਡੇ ਮਾਂ-ਬਾਪ ਚਾਹੇ ਕਿਸੇ ਵੀ ਹਾਲਾਤ ਦੇ ਵਿੱਚ ਹੋਣ, ਤੁਹਾਡੇ ਬੱਚੇ ਕਿੰਨਾ ਕੁ ਕਾਲ ਕਰਦੇ ਆ ਸਾਡੇ ਮਾਂ-ਬਾਪ ਨੂੰ? ਕਿੰਨਾ ਕੁ ਉਹ ਲੋਕ ਪੁੱਛਦੇ ਆ ਸਾਡੇ ਮਾਂ-ਬਾਪ ਨੂੰ? ਜਦੋਂ ਵੀ ਉਹਨਾਂ ਦੇ ਉੱਤੇ ਕੋਈ ਮੁਸੀਬਤ ਆਉਂਦੀ ਆ, ਅਸੀਂ ਉਹਨਾਂ ਦੇ ਨਾਲ ਖੜ੍ਹਦੇ ਹਾਂ, ਪਰ ਤੁਹਾਡੇ ਬੱਚੇ ਤਾਂ ਉਹ ਵੀ ਨਹੀਂ ਕਰਦੇ। ਸੋ ਦੂਸਰਿਆਂ ਦੇ ਬੱਚਿਆਂ ਦੇ ਲਈ ਹਮੇਸ਼ਾ ਕੰਪਲੇਨਿੰਗ ਮੋਡ ਦੇ ਵਿੱਚ ਰਹਿਣਾ, ਹਮੇਸ਼ਾ ਉਹਨਾਂ ਦੀਆਂ ਚੁਗਲੀਆਂ ਕਰਨੀਆਂ, ਹਮੇਸ਼ਾ ਉਹਨਾਂ ਦੇ ਮਾਂ-ਬਾਪ ਦੇ ਦਿਮਾਗ ਭਰੀ ਜਾਣੇ ਕਿ ਤੁਹਾਡੇ ਬੱਚਿਆਂ ਨੂੰ ਅਕਲ ਨਹੀਂ ਹੈਗੀ, ਇਹ ਚੀਜ਼ਾਂ ਤੁਹਾਨੂੰ ਬੰਦ ਕਰ ਦੇਣੀਆਂ ਚਾਹੀਦੀਆਂ ਅਤੇ ਆਪਣੇ ਬੱਚਿਆਂ ਦੇ ਉੱਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ ਆ। ਉੱਪਰੋਂ ਦੀ ਸਾਡੇ ਮਾਂ-ਬਾਪ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਫਿਰ ਉਹ ਲੋਕ ਸਾਨੂੰ ਫੋਰਸ ਕਰਨ ਲੱਗ ਪੈਂਦੇ ਆ, ਤੁਸੀਂ ਉਹਨਾਂ ਨੂੰ ਫੋਨ ਕਰਿਆ ਕਰੋ, ਤੁਸੀਂ ਉਹਨਾਂ ਨੂੰ ਗੱਲ ਕਰਿਆ ਕਰੋ, ਉਹਨਾਂ ਦੇ ਨਾਲ ਗੱਲ ਕਰਿਆ ਕਰੋ। ਭਾਈ, ਜਦ ਉਹਨਾਂ ਦੇ ਬੱਚੇ ਤੁਹਾਨੂੰ ਕਾਲ ਨਹੀਂ ਕਰਦੇ ਕਿਸੇ ਮੁਸੀਬਤ ਦੇ ਵਿੱਚ, ਤਾਂ ਅਸੀਂ ਉਹਨਾਂ ਦੇ ਕੋਲੋਂ ਕੁਛ ਲੈ ਕੇ ਖਾਣਾ? ਐਵੇਂ ਨਾ ਆਪਣੇ ਬੱਚਿਆਂ ਨੂੰ ਹਮੇਸ਼ਾ ਡਾਊਨ ਕਰੀ ਜਾਇਆ ਕਰੋ ਆਪਣੇ ਰਿਸ਼ਤੇਦਾਰਾਂ ਦੇ ਕਹਿਣ ਦੇ ਉੱਤੇ। ਹਰ ਕੋਈ ਆਪਣਾ ਖਾਂਦਾ ਕਮਾਉਂਦਾ, ਅਗਰ ਕੋਈ ਸਿੱਧੇ ਮੂੰਹ ਦੇ ਨਾਲ ਮਿਲਦਾ ਉਹਨੂੰ ਮਿਲੋ। ਅਗਰ ਕੋਈ ਹਮੇਸ਼ਾ ਹੀ ਤੁਹਾਡੇ ਬੱਚਿਆਂ ਦੀ ਕੰਪਲੇਨ ਕਰਦਾ ਰਹਿੰਦਾ ਆ, ਤੁਹਾਨੂੰ ਪਤਾ ਵੀ ਆ ਉਹ ਇਨਸਾਨ ਚੰਗਾ ਨਹੀਂ, ਫਿਰ ਵੀ ਤੁਸੀਂ ਆਪਣੇ ਬੱਚਿਆਂ ਨੂੰ ਫੋਰਸਫੁਲੀ ਕਹਿੰਦੇ ਹੋ ਕਿ ਉਹਨਾਂ ਨੂੰ ਕਾਲ ਕਰ ਲਓ ਜੀ, ਉਹ ਹੌਸਪੀਟਲ ਦੇ ਵਿੱਚ ਆ ਜੀ, ਉਹ ਬਿਮਾਰ ਪਏ ਆ ਜੀ। ਬਸ ਇਹ ਚੀਜ਼ ਦੇਖਿਆ ਕਰੋ ਕਿ ਉਹਨਾਂ ਦੇ ਬੱਚੇ ਤੁਹਾਡੇ ਨਾਲ ਕੀ ਕਰਦੇ ਆ, ਕਿ ਉਹ ਵੀ ਤੁਹਾਨੂੰ ਕਦੇ ਕਾਲ ਕਰਦੇ ਆ? ਨਹੀਂ ਨਾ। ਉਹ ਆਪਣੇ ਬੱਚਿਆਂ ਨੂੰ ਤਾਂ ਕੰਟਰੋਲ ਕਰ ਨਹੀਂ ਸਕਦੇ, ਪਰ ਤੁਹਾਡਿਆਂ ਨੂੰ ਉਹ ਕੰਟਰੋਲ ਕਰਨਾ ਚਾਹੁੰਦੇ ਆ। ਖਿਆਲ ਰੱਖਿਆ ਕਰੋ, ਨਾ ਆਪਣੀ ਅਤੇ ਨਾ ਆਪਣੇ ਬੱਚਿਆਂ ਦੀ ਡੋਰ ਕਿਸੇ ਹੋਰ ਦੇ ਹੱਥ ਦੇ ਵਿੱਚ ਫੜਾਓ, ਇਹਨਾਂ ਨੇ ਨਹੀਂ ਕਦੇ ਵੀ ਬਦਲਣਾ।